ਰਬੜ।
ਉਹ ਦੇਖੀ ਵਾ ਅੱਗ ਉੱਗ ਤਾਂ ਨਹੀਂ ਲੱਗੀ ਗੱਟੀ ਨੂੰ?
ਵੈਸੇ ਵੀ ਚਿੰਤੀ ਪਹਿਲੇ ਲੱਗੀ ਹੋਈ ਜਾਂਦੀ ਹੈ ਨਾ।
ਨਹੀਂ ਲੱਗੀ। ਉਹ ਦੇਖਿਆ, ਦੇਖਿਓ ਨਾ।
ਲੈ ਮੈਂ ਪਾਉਣੀ ਆ ਨੂਣ ਮਿਰਚ ਕਰਾਰਾ ਤੇ ਮੇਰੀ ਮਿਰਚ
ਮਾਸੀ ਮਿਰਚਾਂ ਨਾ ਬਾਲੀਆਂ ਪਾਈ, ਰਾਤ ਖਾਧੀਆਂ ਨਹੀਂ ਗਈਆਂ ਸਾਡੇ ਤੋਂ।
ਖਾਧੀਆਂ ਨਹੀਂ ਗਈਆਂ।
ਹਮ।
ਕੀ ਕਰਾਂ, ਮੈਥੋਂ ਘੱਟ ਪੈਂਦੀ ਤਾਂ ਨਹੀਂ।
ਮਾਸੀ ਘੱਟ ਪਾਇਆ ਕਰ, ਨੂਣ ਜ਼ਿਆਦੇ ਪਾ ਲਿਆ ਕਰ ਸਮਾਂ ਦੀ।
ਅੱਛਾ, ਨੂਣ ਤਾਂ ਬਾਅਦ ਚ ਵੀ ਪੈ ਜਾਂਦਾ ਸੋਹਣੇ, ਹਨਾ?
ਨੂਣ ਥੋੜਾ ਪਾਇਆ ਕਰ। ਹੂੰ।
ਤਾਂ ਕਹਣੀ ਨੂਣ ਮਿਰਚ ਤਾਂ ਬਾਅਦ ਚ ਵੀ ਪੈ ਜੂਗਾ, ਆਹ ਨੂਣ ਤਾਂ ਬਾਅਦ ਚ ਪੈ ਜੂਗਾ। ਤੇ ਮਸਾਲਾ ਤਾਂ ਹੈਗਾ ਥੋੜਾ ਹੀ ਲੱਗਦਾ ਮੈਨੂੰ, ਐਂ ਪਾ ਦਿੰਦੇ ਆਪਾਂ।
ਫੋਰ ਪਿਆਗਾ।
ਤੇ ਇਹ ਚੱਲ ਬਹੁਤ ਆ ਕਿਰਾ, ਹੁਣ ਦੀ ਦਾਲ ਲਈ ਤਾਂ ਬਹੁਤ ਆ। ਠੀਕ ਹੈ, ਉਹ ਤੋਂ ਕੜਛੀ ਚੱਕ, ਆਪਾਂ ਥੋੜੇ ਜਿਹੇ ਦਾਣੇ ਕੁੱਟ ਕੇ ਵਿੱਚ।
ਹੂੰ।
ਲੈ ਕੜਛੀ ਚੱਕ ਉਥੋਂ।
ਆਏ ਸਰ ਵਾਲਾ ਹੋ ਗਈ ਹੈ। ਸਰ ਦੋ।
ਆਪਾਂ ਉਹ ਕਰਿਆ ਜੀ ਮਸਾਲਾ ਤਿਆਰ। ਕਾਲੇ ਛੋਲੇ ਦੀ ਦਾਲ ਬਣਾਵਾਂਗੇ ਆਪਾਂ, ਵਿੱਚ ਆਲੂ ਪਾ ਲਾਂਗੇ।
ਕਾਲੇ ਛੋਲੇ ਬਹੁਤ ਅੱਛੇ ਲੱਗਦੇ।
ਬਹੁਤ ਆ ਮਾਸੀ।
ਹਾਂ, ਪਾ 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 ਆ ਵਿੱਚ ਹਰਾ ਜਿਹਾ ਕੀ ਜਾਂਦੇ?
ਮਟਰ, ਮਟਰ ਦਾ ਛਿਲਕਾ।
ਮਟਰ, ਠੀਕ ਹੈ ਠੀਕ ਹੈ, ਚਲੋ।
ਹੋਰ ਪਾਉਣਾ?
ਹਮ,
ਬਹੁਤ ਆ।
ਬਸ ਕੁੱਟ ਹੋਣੇ ਨੇ।
ਕਰਨ ਪਰੇ ਰਹਿ ਬਈ, ਮਿਰਚਾਂ ਨਾ ਦੇ।
ਹੌਲੀ, ਅੱਖ 'ਚ ਨਾ ਪੈ ਜਾਵੋਗੇ, ਮਾੜਾ ਪਰਾਂ ਹੋ ਜਾ।
ਮੇਰੇ ਡੈਡੀ ਵਾਲੇ ਸ਼ੌਕੀਨ ਆ ਮਾਸੀ ਦਾਲ ਦਾ, ਆਹ ਵਾਲੀ ਦਾਲ ਦਾ।
ਹਮ, ਆਪਣਾ ਪਾਪਾ ਬਹੁਤ ਖਾਂਦਾ ਹੁੰਦਾ ਸੀ, ਬਾਲਾ ਬਣਾਉਂਦਾ ਵੀ ਕਰਾਰੀ ਹੁੰਦਾ ਸੀ ਪਾਪਾ ਦਾਲ ਇਹਦੀ।
ਹੂੰ।
ਹਮ।
ਠੰਡਾ ਚ ਲੋਟ ਲੈਂਦੀ ਆ।
ਹਾਂ।
ਠੰਡੀ ਵਾਲੀ ਹੱਥ ਠਰ ਕੇ।
ਹਾਂ,
ਕਰਨ ਬਾਲਟੀ ਲਾ ਕੇ ਟੂਟੀ ਤੇ।
ਮੈਨੂੰ ਲੱਗਦਾ ਇੱਕੋ ਹੀ ਜਾ ਰਿਹਾ ਇੱਧਰ।
ਇੱਧਰਲੇ ਪਾਸੇ ਲਾ ਦੂਗਾ ਉਹ।
ਅੱਛਾ, ਲਾਇਆ ਸੋਨੇ, ਲਾਇਆ ਪੁੱਤ, ਵੱਜ ਕੇ ਟੂਟੀ ਤੇ ਲਾਇਆ ਵਾ ਬਾਲਟੀ।
ਲਾ ਦੂੰਗਾ ਤੜਕਾ।
ਲਾਉਨੇ ਤੜਕਾ, ਤੂੰ ਉਹ ਤਾਂ ਕਰ,
ਕੀ ਕਰ?
ਮਸਾਲਾ ਤਿਆਰ ਕਰ, ਮੈਂ ਲਾ ਦਿੰਨੀ ਤੜਕਾ।
ਹੋ ਗਿਆ।
ਆਹ ਕੋਈ ਭਾਂਡਾ ਲਿਆ, ਆਪਾਂ ਦਾਣੇ ਕੱਢ ਕੇ ਪਤੀਲੀ ਤੜਕਾ ਲਾ ਦਿੰਨੇ ਆਪਾਂ।
ਮਸਾਲਾ ਤਿਆਰ ਆ ਆਪਣਾ।
ਮਸਾਲਾ ਤਾਂ ਤਿਆਰ ਆ,
ਭੁੱਲ ਗਏ।
ਗੈਸ ਤੇ ਲਾ ਦਾਂਗੇ।
ਹੂੰ।
ਖੜ ਜਾ, ਕਾਹਲੀ ਨਾ ਕਰ, ਗਰਮ ਹੋਊਗੀ ਪਤੀਲੀ। ਦੋ ਮਿੰਟ, ਦੋ ਮਿੰਟ, ਦੋ ਮਿੰਟ, ਕਾਹਲੀ ਨਹੀਂ, ਕਾਹਲੀ ਨਹੀਂ। ਇਹਦੇ ਵਿੱਚ ਰਹਿ ਗਏ ਲੈ ਫਿਰ ਮੈਂ ਕੱਢਦੀ ਆ।
ਹੂੰ। ਫੁੱਲ ਭਰਦੀ ਚੰਗਾ ਬਾਲਟੀ ਨੂੰ।
ਬਸ ਹੋ ਗਿਆ,
ਹਾਂ,
ਗੈਸ ਚਲਾ,
ਬਾਲਟੀ ਨੂੰ ਫੁੱਲ ਭਰਦੀ। ਤਿੱਲੀ ਬੜਾਈ ਮਾਸੀ।
ਮੈਂ ਲਾਉਣੀ ਆ ਤੜਕਾ, ਤੂੰ ਇੱਧਰ ਹੋ ਜਾ। ਲੈ
ਗੈਸ ਚਲਾ ਕੇ ਦੇਵਾਂ?
ਗੈਸ ਤਾਂ ਮੈਂ ਚਲਾਉਣੀ ਆ। ਚਾਹ ਪੀਣੀ ਸੀ ਮੈਂ ਤਾਂ ਸੋਹਣਿਆ।
ਬਣਾ ਲਾਂਗੇ, ਸਬਜ਼ੀ ਬਣਾ ਕੇ ਬਣਾ ਲਾਂਗੇ
ਚਲ ਉਹਨਾਂ ਨੂੰ ਦੁੱਧ, ਹਾਂ ਦੁੱਧ ਕਿਹਾ ਨਾ, ਦੁੱਧ ਲਿਆਉਣਗੇ ਉਹ, ਤੇ ਫਿਰ ਚਾਹ ਬਣਾਵਾਂਗੇ।
ਮਾਸੀ।
ਬੜਾ ਘਰ ਦਾ ਦੁੱਧ ਆ ਹਨਾ, ਗਰੀਬ ਨੂੰ ਤਾਂ ਬੜਾ ਔਖਾ ਹੋ ਜਾਂਦਾ ਮੁੱਲਾਂ ਦੇ ਦੁੱਧ ਦਾ।
ਹੂੰ। ਕੁੰਡੇ ਤੋਂ ਲਾ ਲਈ, ਕੋਟੇ ਤੋਂ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਪਸੇਰੀ ਪੱਕੇ ਦਾ ਤਾਂ ਸੋਹਣਾ ਪਹਿਲਾਂ ਕੁੰਡਾ ਗਾ ਹਨਾ।
ਹੂੰ। ਹੋਰ।
ਦੀਦੀ ਬਾਲਟੀ ਬਾਲਟੀ
ਹੂੰ।
Thank you.
Daddy ਖਾਤਰ ਧਰ ਕੇ ਆਵਾਂ ਪਾਣੀ? ਮੈਂ ਪਾਣੀ ਧਰ ਕੇ ਆਉਣਾ ਸੀ, ਉਹ ਪਿਆ ਮਾਸੀ।
ਲੈ ਤੇਲ। ਕੋਈ ਨਾ, ਤੇਲ ਕਿੱਥੇ ਆ ਸੇ?
ਹਾਂ, ਡੈਡੀ ਖਾਤਰ ਪਾਣੀ ਧਰ ਕੇ ਆਉਣਾ ਸੀ ਮੈਂ।
ਕੋਈ ਨਾ, ਮੈਂ ਉਹ ਕਰਦਾ ਫਿਰ।
ਚੰਗਾ।
ਗੋਲ ਗੋਲ ਗੱਪਾ, ਗੱਪੇ ਵਿੱਚ ਪਾਣੀ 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 ਪਾਣੀ।
ਓਏ ਉਹ ਉਹ ਤੋਂ ਹੱਥ ਧੋਊਗਾ, ਤੂੰ ਬਾਲਟੀ ਬਾਹਰ ਕੱਢ ਦੇਂਗਾ ਭਾਈ ਬਣੇ? ਇੱਕ ਪਾਸੇ ਕਰ ਦੇ ਟੂਟੀ ਤੋਂ ਪਰਾਂ,
ਆਇਆ ਓਏ
ਜਾਂ ਬਾਹਰ ਕੱਢ ਦੇ ਜੇ ਨਿਕਲਦੀ ਤੇਰੇ ਤੋਂ ਬਾਲਟੀ। ਤੀਲੀ ਗਰਮ ਹੋ ਗਈ ਮਾਸੀ?
ਹਾਂ ਮੈਨੂੰ ਪਤਾ, ਬੌਲੀ ਆ ਮੈਂ।
ਜੀਰਾ ਪਾ ਲਈ ਚੰਗਾ। ਹਾਂ, ਬਹੁਤ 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 ਬਹੁਤ
ਸੁਮਨ ਬੌਲੀ ਕੁੜੀ।
ਬਾਲਾ ਨਹੀਂ ਪੈ ਗਿਆ?
ਨਹੀਂ, ਇਹਨਾਂ ਤਾਂ ਪਈ ਜਾਂਦਾ ਵਾ ਦੇ ਨੂਣ ਦਾ ਨਹੀਂ,
ਹਜੇ ਵੀ ਪਾਉਣਾ ਲੂਣ ਮਿਰਚ?
ਜੀਰਾ ਕਿੱਥੇ ਆ?
ਉਹ ਇੱਕ ਸਾਡੀ
ਫਸੇਗਾ।
ਮੋਟਰਸਾਈਕਲ ਤੇ ਕੱਪੜਾ ਵੀ ਬਾਹਰ ਦੇ ਕਰਦੀ। ਏਕੂ ਏਕੂ
ਬਾਲਟੀ ਬਾਹਰ ਕੱਢਤੀ ਸੀ, ਛਿੱਟੇ ਤਾਂ ਨਹੀਂ ਪਾਤੇ ਉਹਨੇ? ਏਕਮ, ਛਿੱਟੇ ਤਾਂ ਨਹੀਂ ਪਾਏ ਬਾਲਟੀ 'ਚ?
ਚਰਚਰੇ ਚੌਲ ਕਹੇ ਸੀ ਉਹਨਾਂ ਨੇ ਮੈਨੂੰ, ਬਣਾਈਏ।
ਆਏ, ਬਣਾ ਦਾਂਗੇ, ਪਹਿਲਾਂ ਇੱਕ ਵਾਰੀ ਆ ਬਣਾ ਦਈਏ।
ਹੂੰ
ਥੱਲੇ ਕਰ ਦੇ ਮਾਸੀ ਨੂੰ।
ਕੋਈ ਨਾ ਕਰਤਾ।
ਚਮਚਾ ਤਾਂ ਹੋ ਪਿਆ।
ਨਹੀਂ, ਕੜਛੀ ਹੈਗੀ ਆ ਨਾ ਮੇਰੇ ਕੋਲੇ।
ਮਾਸੀ ਤੂੰ ਛੱਡ ਕੇ ਜਾਏਂਗੀ?
ਦੇਖਦੇ ਆ,
ਮਾਸੀ ਜਾਏਗਾ।
ਮੂਡ ਬਣ ਗਿਆ ਤਾਂ ਟੱਪ ਜਾਂਗੇ, ਨਹੀਂ ਤਾਂ ਰਹਿ ਜਾਂਗੇ।
ਵੈਸੇ ਤੜਕਾ ਤੁੜਕਾ ਲਾਉਣ ਦੇ ਤਾਂ ਅਸੀਂ ਬਾਹਲੇ ਸ਼ੌਕੀਨ ਹਾਂ ਜੀ, ਬਹੁਤ ਹੀ ਜ਼ਿਆਦੇ। ਜੀਰਾ ਭੁੱਜਣ ਦੇ।
ਤੜਕਾ ਇਹੋ ਜਿਹਾ ਲਾਈਦਾ ਤੇ ਬਾਜੀ ਦਾ ਬੜਾ ਸੁੱਤਾ ਉੱਠ ਜਾਂਦਾ।
ਅੱਗ ਸੇਕੀ ਆ ਨਾ ਬਰੀ, ਸਹੀ ਅੱਗ ਮਚਾ ਲਾ।
ਉਹਨੂੰ ਪੀੜੀ ਫੜਾ ਦੇ, ਪਤੀਲਾ ਉਹਨੂੰ ਕਹਿ ਚੁੱਲ੍ਹੇ ਤੇ ਧਰ ਲਾ।
ਤੇਰੀ ਜੀਭ ਖੋਲ੍ਹ। ਚੱਲ ਕੋਈ ਨਾ, ਸੇਕ ਲਾ ਫਿਰ, ਰੌਲਾ ਕਾਹਦੇ ਵਾਲੀ, ਰੌਲਾ ਕਾਹਦੇ ਲਈ, ਰੌਲਾ ਕਾਹਦੇ ਲਈ ਰੌਲਾ।
ਚਾਰ ਵੱਜ ਗਏ। ਆਹ ਮੇਰੇ ਡੈਡੀ ਵੀ ਆਉਣ ਵਾਲਾ ਕੰਮ ਤੋਂ, ਪਾਣੀ ਧਰਨਾ। ਪੰਜ ਵੱਜਣ ਵਾਲੇ ਆ।
ਚੱਲ ਕੋਈ ਨਾ ਬੁੱਗੇ, ਪੰਜ ਵੱਜ ਗਏ ਤੇ ਕੱਪੜੇ ਵੀ ਹਨਾ ਸੁੱਕ ਗਏ, ਸੁੱਕੇ ਹੋ ਗਏ ਹੋਣਗੇ ਇਹ, ਅੱਜ ਗਿੱਲੇ ਜਿਹੇ ਹੋਣੇ ਹਨਾ।
ਹਮ।
ਆਪਾਂ ਲਾਇਆ ਜੀ ਤੜਕਾ। ਸਰਦੀ ਚ ਕਿਉਂਕਿ ਠੰਡ ਬਹੁਤ ਜ਼ਿਆਦਾ ਆ ਨਾ, ਦਿਨੇ ਦਿਨੇ ਰੋਟੀ ਦਾਲ ਬਣ ਜੇ ਤਾਂ ਉਹਦੇ ਵਰਗੀ ਗੱਲ ਨਹੀਂ ਹੈਗੀ ਹੈ ਨਾ, ਤਾਂ ਕਰਕੇ ਸੁਨੇਹਾ ਨਹੀਂ ਹੋ ਜੇ ਵਧੀਆ, ਰੋਟੀ ਖਾ ਕੇ ਅਗਲਾ ਬਿਸਤਰਿਆਂ 'ਚ ਵੜ ਜਾਂਦਾ, ਤੇ ਨਹੀਂ ਤਾਂ ਠੰਡ ਬਹੁਤ ਜ਼ਿਆਦਾ, ਬੈਠਾ ਵੀ ਨਹੀਂ ਜਾਂਦਾ ਇੰਨੀ ਦੇਰ ਤੱਕ ਤਾਂ ਬਾਹਰ।
ਸਮੈਲ ਵਾਲੀ ਘੈਂਟ ਆ ਰਹੀ। ਤੇਲ ਬਾਹਲਾ ਲੱਗਦਾ ਮਾਸੀ।
ਨਹੀਂ ਨਹੀਂ ਨਹੀਂ, ਤੁਸੀਂ ਖਾਣੀ ਇੰਨਾ ਹੀ ਇੰਨਾ ਕਹੋ ਫਿਰ। ਖੱਟੀ ਦਾਲ ਵਧੀਆ ਨਹੀਂ ਲੱਗਣੀ ਮੈਨੂੰ, ਲਾਲ ਲਾਲ ਜੀ ਵਧੀਆ ਲੱਗਦੀ ਹੈ, ਲਾਲ ਲਾਲ ਜੀ ਤਰੀ। ਠੰਡੀ ਵਾਲੀ ਹੋ ਗਈ ਹੈ ਨਾ, ਧੁੱਪ ਤਾਂ ਰੱਬ ਕੱਢਣੀ ਭੁੱਲ ਗਿਆ, ਠੰਡ ਬਹੁਤ ਜ਼ਿਆਦੇ ਆ, ਗਰੀਬ ਨੂੰ ਤਾਂ ਬਾਹਲਾ ਔਖਾ ਹੋ ਜਾਂਦਾ ਹਨਾ। ਉੱਥੇ ਵਿਚਾਰੀ ਉਹ ਬੰਨੀ ਹੋਈ ਆ ਪੱਠ, ਤੇ ਮੁੰਡੇ ਨੇ ਅੱਗ ਵੀ ਉੱਥੇ ਪਾ ਰੱਖੀ ਹੈਗੀ। ਚੱਲ ਨਾਲੇ ਉਹਦੇ ਕੋਲ ਨਿੱਘਾ ਨਾ ਉਹ ਤਾਂ।
ਹੂੰ ਪਾਣੀ ਧਰ ਕੇ ਆਉਣਾ ਸੀ।
ਹੋਰ ਪਾਣੀ ਕੋਈ ਨਾ ਧਰੇ, ਧਰ ਲਿਓ ਬਸ, ਕੋਈ ਨਾ ਪਾਣੀ। ਦੇਖੋ ਜੀ, ਆਪਾਂ ਭੁੰਨਿਆ ਮਸਾਲਾ, ਦਾਲ ਬਣਾਈ ਆਪਾਂ, ਤੇ
ਲੈ ਤੂੰ।
ਇਹੋ ਜਿਹੀ ਮਸਾਲਾ ਭੁੰਨ ਕੇ ਵਧੀਆ ਦਾਲ ਬਣਦੀ ਆ ਨਾ। ਵੈਸੇ ਮੈਨੂੰ ਬਹੁਤ ਸ਼ੌਂਕ।